ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਿਆ ਵਿਰੁੱਧ ਕੈਂਪੇਨ ਹੈ ਉਹਦੇ ਤਹਿਤ ਜਿਹੜੇ ਕਾਫੀ ਬਰਾਮਦੀਆਂ ਵੱਡੀਆਂ ਹੋਈਆਂ ਬਹੁਤ ਸਾਰੇ ਸਮੋਲਰ ਬੈਂਨਰਸ 플ੈਰ ਸਾਰੇ ਫੜੇ ਗਏ ਆ ਔਰ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਵੱਲੋਂ ਵੀ 200 ਕਿਲੋ ਤੋਂ ਉੱਪਰ ਜਿਹੜੀ ਹੈ ਵੈਲੀ ਮਾਰਕ ਤੋਂ ਹੀਰੋਨ ਦੀ ਬਰਾਮਦਗੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਨੇ ਉਹਦੇ ਚ ਇਸ ਤੋਂ ਇਲਾਵਾ ਜਿਹੜਾ ਕਿਲ ਕਾਟਰਨ ਮਨੀਆਂ ਬੜਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ ਅਸੀਂ ਅਸੀਂ ਇੱਥੇ ਕਵਾਲ ਮੰਡੀ 'ਚ ਹੈਗੇ ਆ ਥੋੜਾ ਹੀ ਇਫੰਦੀਪ ਬੇਲੀਅਸ ਕਾਲੀ ਜਿਹੜਾ ਹੈਗਾ ਬੜਾ ਨਟੋਰੀਅਸ ਸਪਕਲਰ ਹੈ ਤੇ ਖਿਲਾਫ ਅੱਜ ਦੇ ਮਕਦਮੇ ਤੇ ਇੱਕ ਪ੍ਰੋਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਿਆ ਔਰ ਇਹ ਸਾਰੇ ਮਕਦਮੇ ਜਿਹੜੇ ਐਨਡੀਪੀਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮਕਦਮਾ ਇੱਕ ਭੱਜਿਆ ਵੀ ਹੋਇਆ ਹੁਣ ਇਹ ਜੇ ਦੀ ਪਛੋਕੜ ਦੇ ਵਿੱਚ ਛਾਤੀ ਮਾਰੀ ਤੇ 2015 ਦੇ ਵਿੱਚ ਪਹਿਲਾ ਮਕਦਮਾ ਦਰਜ ਹੋਇਆ 19 ਜਨਵਰੀ 2015 ਉਸ ਤੋਂ ਬਾਅਦ 18 ਅੰਤ 19 ਜੂਨ ਇਸ ਤਰ੍ਹਾਂ ਮਕਦਮੇ ਜਿਹੜੇ 8 ਦਰਜ ਹੋਏ ਆ ਤੋਂ ਮੈਂ ਇਹਦੇ ਤੇ ਜਿਹੜਾ ਕਾਰਪੋਰੇਸ਼ਨ ਵੱਲੋਂ ਸੈਮੂਲੇਸ਼ਨ ਦਾ ਆਰਡਰ ਕੀਤਾ ਗਿਆ ਉਹਦੇ ਨੂੰ ਅਸੀਂ ਪੁਲੀਸ਼ਨ ਦਾਖ ਮੰਗੀ ਗਈ ਸਾਡੇ ਵੱਲੋਂ ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ so that ਸਾਡੇ ਸਮਾਜਿਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਢੰਗ ਨਾਲ ਬਣਾਈ ਹੋਈਆਂ ਪ੍ਰਾਪਰਟੀਜ਼ ਉਹਨਾਂ ਦਾ ਅੰਤਜਾਮ ਕੀ ਹੁੰਦਾ ਹੈ ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤੀ ਕਮਾਈ ਦੀ ਬਰਕਤ ਹੈ ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਹੈ ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਔਕੜ ਖੜੀ ਕਰ ਲੈਂਦਾ ਹੈ ਔਰ ਮੁੜ ਕੇ ਉਹ ਦੇਲ ਚੀ ਟੈਂਡ ਅਪ ਕਰਦਾ ਸਰ ਜੀ ਸਰ ਇਹ ਪ੍ਰੋਪਰਟੀ ਕਿਧੋਂ ਬਣੀ ਸੀ ਤੇ ਕਿਹਦੇ ਨਾਂ ਤੇ ਹੈਗੀ ਸੀ ਉਹ ਕਾਰਪੋਰੇਸ਼ਨ ਵਾਲਿਆਂ ਨੇ ਦੱਸਣਾ ਜੀ ਕਿਉਂਕਿ ਉਹ ਉਹਨਾਂ ਦਾ ਆਰਡਰ ਹੈ ਮੇਰੇ ਵੱਲੋਂ ਕੋਈ ਆਸੀ ਤਾਂ ਪੁਲਿਸ ਹੈਲਪ ਦੇਣ ਆਏ ਆ ਤੇ ਇੱਕ ਮੈਸੇਜ ਦੇਣ ਆਏ ਆ ਜਿਹੜੀ ਡੈਮੋਲੀਸ਼ਨ ਦਾ ਆਰਡਰ ਹੈ ਮੈਂ ਤੁਹਾਨੂੰ ਫਿਰ ਕਲੀਅਰ ਕਰਦਾ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾਂਦਾ ਉਸ ਤੋਂ ਬਾਅਦ ਸਾਨੂੰ ਉਹਨਾਂ ਨੂੰ ਰਿਟਰਨ ਪੁਲਿਸ ਹੈਲਪ ਮੰਗੀ ਜਾਂਦੀ ਉਹ ਜੋ ਅਸੀਂ ਮੁਹੱਈਆ ਕਰਾਉਂਦੇ ਹਾਂ ਸਪੈਸ਼ਲੀ ਇਹਨਾਂ ਜਿਸਾਂ ਚ ਪ੍ਰਾਇੋਰਟੀ ਤੇ ਕਰੀਦੀ ਹੈ ਜਿਹੜੇ ਡਰੱਗ ਨਾਲ ਲੈ ਕੇ ਤੇ ਕਾਲੀ ਜਿਹੜਾ ਆ ਗ੍ਰਿਫਟਾਰ ਕੀਤਾ ਹੈ ਕਿ ਜੀ ਭੱਜਿਆ ਹੋਇਆ ਹੈ ਜੀ ਕੇਸਾਂ ਚ ਪਹਿਲੇ ਬਹੁਤ ਸਾਰੇ ਕੇਸਾਂ ਚ ਗ੍ਰਿਫਟਾਰ ਹੋ ਚੁੱਕਾ ਸੀ ਹੁਣੇ ਭਗਾਉਣਾ ਹੈ ਇਸ ਟਾਈਮ ਸਰ ਕਿਦੋਂ ਤੋਂ ਕੰਮ ਕਰ ਰਿਹਾ ਕਿਹੜੇ ਕਿਹੜੇ ਇਲਾਕਿਆਂ ਦੀ ਸਰਪੰਚੀ ਹੈ ਦੇਖੋ 2015 ਚ ਪਹਿਲਾ ਮੁਕੱਦਮਾ ਦਰਜ ਹੋਇਆ 19 ਜਨਵਰੀ ਨੂੰ ਇਹਦੇ ਚ ਕੰਟੋਨਮੈਂਟ ਤੇ ਸਦਰ ਥਾਣੇ ਦੀ ਜਿਆਦਾ ਮੁਕੱਦਮੇ ਇੱਥੇ ਹੈਗੇ ਆ ਜੀ ਜਿਹੜਾ ਲੋਕਲ ਅਦਾਰੇ ਐਸੀ थाना ਹੈ ਤੇ 17 16 ਜੁਲਾਈ ਨੂੰ ਹੋਇਆ 18 ਜੀ 15 ਅੱਠ ਨੂੰ ਹੋਇਆ ਫਿਰ 11 2 19 ਨੂੰ ਆਇਆ 24 ਤਿੰਨ ਨੂੰ 20 ਨੂੰ ਹੋਇਆ 17 4 2000 20 ਦੇ ਵਿੱਚ ਫੇਰ ਹੋਇਆ ਫਿਰ 10 1 23 ਤੇ ਜਿਹੜੇ 25 ਦੇ ਵਿੱਚ ਵੀ ਨਵੀਂ ਜਿਹੜੀ ਐਫ ਆਈ ਆਰ ਅੰਡਰ 109 3 ਜਿਲਾ ਬੀਐਨਐਸ ਤੇ ਆਰਮਜ਼ ਐਕਟ ਦਾ ਬਰਚਾ ਜਿਹਦੇ ਵਿੱਚ ਨਜਾਇਜ਼ ਹਥਿਆਰ ਵੀ ਇਹਦੇ ਚ ਸ਼ੋ ਹੋਇਆ ਔਰ ਇਸ ਤੋਂ ਇਲਾਵਾ ਡੀਡੀਆਰ ਦੇ ਵਿੱਚ 110 ਦਾ ਕੰਦਰਾ ਵੀ ਇਹਦੇ ਖਿਲਾਫ ਹੈ